ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਸੂੰਗਰੇ। ਆਹ ਤਾਂ ਸੂੰਗਰੇ ਆ, ਇੱਕ ਮੂੰਗਰੇ ਹੁੰਦੇ, ਮੂੰਗਰੇ ਛੋਟੇ ਹੁੰਦੇ ਆ, ਇਹ ਸੂੰਗਰੇ ਆ ਜੀ, ਇਹ ਲੰਬੇ ਲੰਬੇ ਹੁੰਦੇ ਆ। ਇਹ ਆਪਾਂ ਆਲੂ ਤੇ ਸੂੰਗਰਿਆਂ ਦੀ ਅੱਜ ਬਣਾਵਾਂਗੇ ਆਪਾਂ ਸਬਜ਼ੀ। ਬਹੁਤ ਹੀ ਸਵਾਦਿਸ਼ਟ ਤੇ ਹੈਲਦੀ ਹੁੰਦੀ ਹੈ ਤੇ ਆਪਾਂ ਅੱਜ ਬਣਾਵਾਂਗੇ। ਇਹਦੇ ਵਾਸਤੇ ਆਪਾਂ ਆਲੂ ਲੈ ਲਏ ਤੇ ਸੂੰਗਰੇ ਲੈ ਲਏ। ਜਿਹੜਾ ਸਮਾਨ ਦੂਸਰਾ ਆਪਾਂ ਮਸਾਲੇ ਪਾਵਾਂਗੇ, ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂਗੇ। ਇਹ ਨਾ ਸੂੰਗਰੇ ਮੈਂ ਪਹਿਲਾਂ ਤੋਂ ਕੱਟ ਕੇ ਰੱਖ ਲਏ ਆ। ਆਹ ਦੇਖੋ, ਆਹ ਮੈਂ ਕੱਟੀ ਆ, ਬਰੀਕ ਬਰੀਕ ਕੱਟ ਲਏ ਤੇ ਜਿੰਨੇ ਮੈਨੂੰ ਚਾਹੀਦੇ ਸੀ, ਆਹ ਜ਼ਿਆਦੇ ਸੀ ਥੋੜ੍ਹੇ ਜਿਹੇ, ਤੇ ਆਹ ਮੈਂ ਵੈਸੇ ਵਿਖਾਉਣ ਵਾਸਤੇ ਰੱਖ ਲਏ ਸੀਗੇ। ਹਾਂਜੀ, ਹੁਣ ਆਪਾਂ ਨਾ ਕੜਾਹੀ ਧਰਦੇ ਹਾਂ, ਤੜਕਾ ਲਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਕੜਾਹੀ ਰੱਖ ਲਈ, ਗੈਸ ਔਨ ਕਰ ਲਿਆ ਤੇ ਇੱਕ ਕੜਛੀ ਨਾ ਆਪਾਂ ਸਰ੍ਹੋਂ ਦੇ ਤੇਲ ਦੀ ਪਾਈ ਆ ਆਹ। ਤੇ ਆਪਾਂ ਜਿਹੜਾ ਵੀ ਕੋਈ ਤੇਲ ਜਾਂ ਘਿਓ ਵਰਤਦੇ ਹਾਂ, ਆਪਾਂ ਉਹਦਾ ਤੜਕਾ ਲਾ ਸਕਦੇ ਹਾਂ। ਵੈਸੇ ਸਰ੍ਹੋਂ ਦੇ ਤੇਲ ਦੇ ਵਿੱਚ ਨਾ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਸੂੰਗਰਿਆਂ ਦੀ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ ਤੇ ਨਾਲੇ ਆਪਾਂ ਇਹ 'ਚ ਪਾ ਦਿਆਂਗੇ ਥੋੜ੍ਹੀ ਜਿਹੀ ਹਿੰਗ, ਥੋੜ੍ਹੀ ਜਿਹੀ ਪਾ ਦਿਆਂਗੇ ਹਿੰਗ। ਹੁਣ ਆਪਣਾ ਜੀਰਾ ਤੇ ਹਿੰਗ ਤੜਕ ਗਏ। ਹੁਣ ਆਪਾਂ ਇਹਦੇ ਵਿੱਚ ਨਾ ਅਦਰਕ ਦਾ ਪੇਸਟ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਨਾ ਹਰੀ ਮਿਰਚ ਕੱਟੀ ਹੈ, ਉਹ ਪਾ ਦਿਆਂਗੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਰੋਸਟ ਕਰਕੇ ਨਾ ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਹੁਣ ਨਾ ਆਪਾਂ ਇਹਦੇ ਵਿੱਚ ਨਾ ਮਸਾਲੇ ਪਾ ਦਿਆਂਗੇ। ਆਪਣੇ ਰੋਸਟ ਹੋ ਗਈਆਂ ਹਰੀਆਂ ਮਿਰਚਾਂ ਤੇ ਹੁਣ ਇਹ 'ਚ ਆਪਾਂ ਨਾ ਨਮਕ ਪਾਵਾਂਗੇ ਟੇਸਟ ਦੇ ਹਿਸਾਬ ਨਾਲ, ਜਿੰਨੀ ਕੁ ਆਪਣੀ ਸਬਜ਼ੀ ਆ ਉਸ ਹਿਸਾਬ ਨਾਲ ਪਾ ਦਿਆਂਗੇ। ਤੇ ਅੱਧਾ ਕੁ ਚਮਚ ਆਪਾਂ ਪਾ ਦਿਆਂਗੇ ਲਾਲ ਮਿਰਚ, ਅੱਧਾ ਚਮਚ ਪਾ ਦਿਆਂਗੇ ਆਪਾਂ ਹਲਦੀ ਦੀ ਪਾਊਡਰ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਰੋਸਟ ਕਰਕੇ ਹੁਣ ਆਪਾਂ ਮੂੰਗਰੇ ਤੇ ਆਲੂ ਇਹਦੇ ਵਿੱਚ ਪਾ ਦਿਆਂਗੇ। ਸੂੰਗਰੇ ਨਾ ਆਪਾਂ ਕੱਟਣ ਤੋਂ ਪਹਿਲਾਂ ਧੋਤੇ ਸੀ, ਬਾਅਦ 'ਚ ਨਹੀਂ ਧੋਣੇ ਚਾਹੀਦੇ, ਇਹਦੇ ਵਿੱਚ ਸੁਰਾਖ ਜਿਹੇ ਹੁੰਦੇ, ਫਿਰ ਵਿੱਚ ਪਾਣੀ ਪੈ ਜਾਂਦਾ ਇਹਨਾਂ 'ਚ, ਤੇ ਆਪਾਂ ਪਹਿਲਾਂ ਹੀ ਧੋ ਲਏ ਸੀਗੇ ਤੇ ਆਲੂਆਂ ਨੂੰ ਵੀ ਧੋ ਲਿਆ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਨਾ ਮਸਾਲਿਆਂ ਦੇ ਨਾਲ ਆਪਾਂ ਮਿਕਸ ਕਰ ਦਿੰਦੇ ਹਾਂ। ਆਲੂ ਤੇ ਸੂੰਗਰੇ ਨਾ ਮਸਾਲੇ ਦੇ ਵਿੱਚ ਆਪਾਂ ਮਿਕਸ ਕਰਤੇ ਆ। ਤੇ ਹੁਣ ਆਪਾਂ ਇਹ 'ਚ 2 ਕੁ ਚਮਚ ਨਾ ਪਾਣੀ ਦੇ ਪਾਵਾਂਗੇ, ਜਿਹਦੇ ਵਿੱਚ ਅਦਰਕ ਕੁੱਟਿਆ ਸੀ ਨਾ, ਨਾਲੇ ਆਪਣਾ ਖਲਬੱਤਾ ਧੋਤਾ ਗਿਆ, ਤੇ ਆਪਾਂ ਜ਼ਿਆਦਾ ਪਾਣੀ ਨਹੀਂ ਪਾਉਣਾ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਢੱਕ ਕੇ ਨਾ ਤੇ ਘੱਟ ਗੈਸ 'ਤੇ 5 ਮਿੰਟ ਪਕਾਵਾਂਗੇ। ਹੁਣ ਆਪਾਂ ਚੈੱਕ ਕਰ ਲੈਂਦੇ ਹਾਂ, 5 ਤੋਂ 6 ਮਿੰਟ ਹੋ ਗਏ।
ਹਜੇ ਨਾ ਆਪਣੀ ਸਬਜ਼ੀ ਤਿਆਰ ਨਹੀਂ ਹੋਈ ਤੇ ਆਪਾਂ ਇਹਨੂੰ ਢੱਕ ਕੇ ਨਾ ਤੇ ਫੇਰ ਸਲੋ ਗੈਸ ਤੇ ਫੇਰ 5 ਤੋਂ 7 ਮਿੰਟ ਪਕਾਵਾਂਗੇ ਤੇ ਬਸ 5-7 ਮਿੰਟ ਹੋਰ ਲੱਗਣਗੇ। ਹਾਂਜੀ, 5-7 ਮਿੰਟ ਹੋਰ ਹੋ ਗਏ ਆ। ਸਬਜ਼ੀ ਹੁਣ ਆਪਾਂ ਚੈੱਕ ਕਰ ਲੈਂਦੇ ਆ ਆਪਣੀ ਬਣੀ ਹੈ ਕਿ ਨਹੀਂ। ਬਣ ਗਈ ਸਬਜ਼ੀ ਆਪਣੀ ਜੀ, ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਨਾ ਇਹਦੇ ਵਿੱਚ ਕਸੂਰੀ ਮੇਥੀ ਪਾ ਦਿਆਂਗੇ ਤੇ ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ, ਇਹ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਮਸਾਲੇ ਹੋਰ ਪਾਉਣੇ ਜਿਹੜੇ। ਇੱਕ ਪਾਵਾਂਗੇ ਆਪਾਂ ਗਰਮ ਮਸਾਲਾ ਅੱਧਾ ਕੁ ਚਮਚ ਤੇ ਅੱਧਾ ਕੁ ਚਮਚ ਪਾਵਾਂਗੇ ਆਪਾਂ ਚਾਟ ਮਸਾਲਾ ਤੇ ਨਾਲੇ ਪਾ ਦਿਆਂਗੇ ਆਪਾਂ ਹਰਾ ਧਨੀਆ। ਤੇ ਆਪਣੀ ਸੁੰਗਰਿਆਂ ਦੀ ਤੇ ਆਲੂਆਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਬਾਉਲ 'ਚ। ਲਓ ਜੀ, ਆਪਣੀ ਆਲੂ ਤੇ ਸੁੰਗਰੇਆਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।